ਹਾਂਜੀ ਬਾਬਿਓ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਇਆਂਗੇ ਤੁੰਗ ਵਾਲੀ ਬੱਕਰੀਆਂ ਦੀ ਮੰਡੀ ਤੇ। ਇੱਥੋਂ ਅੱਜ ਆਪਾਂ ਬਰਬਰੀ ਨਸਲ ਦੀਆਂ ਬੱਕਰੀਆਂ ਜਾਂ ਬੱਕਰੇ ਲੈ ਕੇ ਜਾਣੇ ਆ। ਮੋਟਰਸਾਈਕਲ ਖੜਾ ਕੇ ਆਪਾਂ ਆਏ ਮੰਡੀ ਦੇ ਅੰਦਰ। ਇੱਥੇ ਦੇਖੇ ਬਾਬੇ ਆਪਾਂ ਗੱਦੀ ਕਤੂਰੇ ਬਾਈ ਲਿਆਏ ਸੀ ਵੇਚਣ ਖਾਤਰ, ਤੇ ਉਸ ਤੋਂ ਬਾਅਦ ਬਰਬਰੀ ਬੱਕਰੀਆਂ ਜਿਹੜੀਆਂ ਕਿ ਆਪਾਂ ਲੈ ਕੇ ਜਾਣੀਆਂ, ਇਹ ਵੀ ਬਹੁਤ ਮਾਤਰਾ ਵਿੱਚ ਸੀਗੀਆਂ। ਤੇ ਫੇਰ ਬਾਬੇ ਆਈ ਰਾਜੂ ਦੀ ਵਾਰੀ। ਰਾਜੂ ਦੇ ਨਾਲ ਲੋਕ ਫੋਟੋਆਂ ਵੀਡੀਓ ਬਣਾ ਰਹੇ ਸੀਗੇ, ਜਿਹੜਾ ਕਿ ਬੱਕਰੀਆਂ ਦੇ ਸੌਦੇ ਕਰਾਉਂਦਾ, ਤੁਹਾਨੂੰ ਪਤਾ ਹੀ ਆ। ਇਧਰਲੇ ਪਾਸੇ ਬਾਬੇ ਬੱਕਰੀਆਂ ਦੇ ਸਮਾਨ ਦੀਆਂ ਦੁਕਾਨਾਂ ਲੱਗੀਆਂ ਸੀ, A to Z ਸਮਾਨ ਮਿਲਦਾ ਸੀ। ਤੇ ਇੱਧਰ ਬਾਈ ਲੱਕੇ Kabooter, ਨਕਾਬਪੋਸ਼, ਉੱਡਣ ਵਾਲੇ ਤੇ ਕਾ ਸਿਲਕੀ ਮੁਰਗੇ ਤੇ ਸੀਲ ਮੁਰਗੇ ਵੇਚਣ ਲਈ ਲੈ ਕੇ ਆਏ ਹੋਏ ਸੀ। ਗੇੜੇ ਫੇੜੇ ਦੇ ਕੇ ਫੇਰ ਆਏ ਸੀ ਜੂਸ ਵਾਲੇ ਕੋਲੇ। ਇੱਥੋਂ ਆਪਾਂ ਪੀਤਾ ਬਾਬੇ ਜੂਸ। ਤੇ ਮੰਡੀ ਦੇ ਵਿੱਚ ਭੀੜ ਬਹੁਤ ਜ਼ਿਆਦਾ ਵੱਧ ਗਈ ਸੀਗੀ, ਕਿਉਂਕਿ ਦੁਪਹਿਰ ਦਾ ਸਮਾਂ ਸੀ, ਸੌਦੇ ਸੂਦੇ ਵੀ ਹੋਣ ਲੱਗ ਗਏ ਸੀਗੇ। ਤੇ ਫੇਰ ਆਪਾਂ ਦਿੱਤੇ ਮੰਡੀ 'ਚ ਦੁਬਾਰੇ ਗੇੜੇ, ਹਜੇ ਆਪਾਂ ਨੂੰ ਕੋਈ ਨਗ ਨਹੀਂ ਮਿਲਿਆ। ਇਧਰਲੇ ਪਾਸੇ ਫੇਰ ਬਾਬੇ ਬੱਤਕਾਂ ਅਤੇ ਹੋਰ ਜਾਨਵਰ ਪੰਛੀ ਲੋਕ ਵੇਚਣ ਲਈ ਲੈ ਕੇ ਆਏ ਸੀ। ਬਹੁਤ ਘੈਂਟ ਘੈਂਟ ਜਾਨਵਰ ਪੰਛੀ ਸੀ, ਇਹ ਵੀ ਆਪਾਂ ਲੈ ਕੇ ਜਾਵਾਂਗੇ ਇੱਕ ਦਿਨ, ਫੇਰ ਵੀਡੀਓ ਬਣਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਪੀਤਾ ਬਾਬੇ ਇੱਕ ਕੱਪ ਚਾਹ ਦਾ, ਤੇ ਜਾਨਵਰ ਵੀ ਆਪਾਂ ਨੂੰ ਮਿਲ ਗਏ ਆ ਦੋ ਬੱਕਰੇ ਬਰਬਰੀ ਨਸਲ ਦੇ, ਆਪਾਂ ਲੈ ਲਏ ਨੇ। ਚੱਲਦੇ ਹਾਂ ਘਰੇ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।